dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਕਿਰਾਂ ਜਰੂਰ ਕਨਫਰਮ ਕਰ ਲਿਓ। ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਪ੍ਰਗਟ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜੀ ਸੂਈ ਗਾਂ, ਇੱਕ ਤਾਜੀ ਸੂਈ ਮੱਝ, ਇੱਕ ਮੱਝ ਤੋਕੜ ਗੱਬਣ।
ਹਾਂ, ਬਿਨਾਂ ਬੱਚੇ ਤੋਂ ਮੱਝ ਇੱਕ।
ਠੀਕ ਹੈ ਜੀ।
ਹਾਂ, ਥੋੜੇ ਚਿਰ ਦੀ ਸੂਈ।
ਤਿੰਨ ਨਗ ਆ ਤੇ ਤਿੰਨਾਂ ਨਗਾਂ ਦੀ ਡਿਟੇਲ ਸਾਰੀ ਆਪਾਂ ਬਾਈ ਪ੍ਰਗਟ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਆ, ਡਿਟੇਲ ਸਾਰੀ ਪੁੱਛਦੇ ਆ, ਤੇ ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ ਦੋਸਤੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵੀਰ, ਵਧੀਆ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਜੀ।
ਕੱਲ ਪਰਸੋਂ ਪਾਈ ਵੀਡੀਓ, ਵੇਖ ਗਏ ਪਸ਼ੂ?
ਵੇਖ ਗਿਆ ਮਾਲ ਜੀ, ਵੇਖ ਗਿਆ।
ਠੀਕ ਹੈ ਜੀ।
ਹਾਂਜੀ।
ਚਲੋ ਜੀ, ਐਡਰੈਸ ਇੱਕ ਵਾਰੀ ਬੋਲ ਦਿਓ ਆਪਣਾ।
ਪਿੰਡ ਬਹਿਲਾ ਜੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ।
ਨਾਮ ਪ੍ਰਗਟ ਸਿੰਘ।
ਹਾਂਜੀ।
ਫੋਨ ਨੰਬਰ 8728073597।
ਠੀਕ ਹੈ ਜੀ।
ਹਾਂਜੀ।
ਤਿੰਨ ਨਗ ਆ, ਦੋ ਤਾਜੇ ਸੂਏ।
ਹਾਂਜੀ।
ਇੱਕ ਤੋਕੜ ਗੱਬਣ।
ਹਾਂਜੀ, ਤੋਕੜ ਗੱਬਣਾ, 1.5 ਮਹੀਨੇ ਦੀ ਮੱਝ ਗੱਬਣ ਆ, 1.75 ਦੀ ਤੇ ਚੈੱਕ ਨਹੀਂ ਕਰਾਈ।
ਹਾਂਜੀ।
ਤੇ ਉਹ ਆਪਾਂ ਉਸ ਹਿਸਾਬ ਨਾਲ ਕਰ ਲਾਂਗੇ।
ਠੀਕ ਹੈ ਜੀ।
ਹਾਂ।
ਚਲੋ ਕੋਈ ਨਹੀਂ, ਆਪਾਂ ਜਦੋਂ ਉੱਥੇ ਜਾਵਾਂਗੇ ਮੱਝ ਤੇ ਆਪਾਂ ਫਿਰ ਉਹਦੇ ਬਾਰੇ ਗੱਲ ਕਰ ਲਾਂਗੇ। ਪਹਿਲਾਂ ਆਪਾਂ ਸ਼ੁਰੂ ਕਰ ਲਈਏ ਗਾਂ ਤੋਂ।
ਹਾਂਜੀ, ਇਹਨੂੰ ਮਹੀਨਾ ਹੋ ਗਿਆ ਜੀ ਸੂਈ ਨੂੰ।
ਗਾਂ ਨੂੰ?
ਹਾਂਜੀ।
ਹਾਂਜੀ।
ਮਹੀਨੇ ਤੋਂ 2-4 ਦਿਨ ਉੱਤੇ ਲਾ ਲਓ ਜਾਂ ਥੱਲੇ ਲਾ ਲਓ, ਬੱਚਾ ਮਗਰ ਆ।
ਆ ਜੇ ਬੱਚਾ ਦੇ ਮਗਰ ਹੈ ਨਾ ਜੀ?
ਹਾਂ।
ਠੀਕ ਹੈ ਜੀ।
ਹਾਂ।
ਤੇ ਹੁਣ ਦੁੱਧ ਜਿਹੜਾ ਮੌਜੂਦਾ ਕਿੰਨਾ ਤਿਆਰ?
ਹੁਣ ਭਾਜੀ ਕਿਸੇ ਦੇ ਘਰੋਂ ਲਈ ਆਪਾਂ, ਉੱਥੋਂ 10 11 ਕੁ ਕਿਲੋ ਚੋਇਆ ਜਿਹੜਾ ਪੱਕਾ ਦੁੱਧ ਆ।
ਅੱਛਾ ਜੀ।
10-11 ਕਿਲੋ ਦੁੱਧ ਹੁਣ ਹੈਗਾ ਵਾ।
ਠੀਕ ਹੈ ਜੀ, ਬਾਕੀ ਅਡਰ ਕੁਆਲਿਟੀ ਸੋਹਣੀ ਹੈ ਨਾ?
ਕਰ ਜੂਗੀ ਦੁੱਧ 13-14 ਕਿਲੋ ਕਰੂਗੀ।
ਠੀਕ ਹੈ।
ਜੇ ਕੋਈ ਚੰਗੀ ਸਾਂਭ ਵਾਲੇ ਥਾਂ ਚੱਲ ਜੇ, 13-14 ਕਿਲੋ ਦੁੱਧ ਦਊਗੀ।
ਹਾਂ, ਠੀਕ ਹੈ ਜੀ।
ਹਾਂਜੀ।
ਧਾਰਾਂ ਧੂਰਾਂ ਚਾਰੇ ਥਾਂ ਦੇ ਬਰਾਬਰ ਅੱਛਾ, ਜਮਾਂਦਰੂ ਤਿੱਲੜ ਹੈ।
ਨਾ, ਤਿੰਨ ਤਿੱਲੜ, ਜਮਾਂਦਰੂ ਤਿੱਲੜ। ਹਾਂ, ਤਿੰਨ ਥਾਂ।
ਠੀਕ ਹੈ ਜੀ। ਸੂਆ ਦੂਜਾ ਸੂਈ?
ਦੂਜਣ ਵੈੜ।
ਲਿਆਓ ਜੀ, ਕੱਢੋ ਜੀ ਬਾਹਰ ਕਿਰਾ।
ਦੂਜਣ।
ਲਓ ਜੀ, ਜਮਾਂਦਰੂ ਦੋਸਤੋ ਤਿੱਲੜ ਆ। ਤਿੰਨਾਂ ਥਣਾਂ ਦੇ ਵਿੱਚ 11 ਕਿਲੋ ਦੇ ਲਾਗੇ ਬੰਨੇ ਬਾਈ ਕਹਿੰਦਾ ਦੁੱਧ ਚੋ ਕੇ ਲੈਂਦਾ, 10 ਕਿਲੋ ਮੰਨ ਕੇ ਚੱਲੋ ਹੁਣ ਜਿਹੜਾ ਮੌਜੂਦਾ ਹੋਊਗਾ ਜੀ।
ਕਮਲੀ।
ਥੋੜਾ ਜਿਹਾ ਕਾਹਲ ਪੈਂਦਾ ਪਸ਼ੂ ਜਦੋਂ ਬਗਾਨੇ ਘਰ ਆਉਂਦਾ ਨਾ। ਆ ਲਓ ਜੀ, ਕਰਿਓ ਚੈੱਕ। ਗਾਂ ਦਾ ਜਿਹੜਾ ਪ੍ਰਿੰਟ ਪ੍ਰਿੰਟ ਆ ਬਹੁਤ ਸੋਹਣਾ।
ਜਾ।
ਅਡਰ ਕੁਆਲਿਟੀ ਜਿਹੜੀ ਹੈ ਨਾ ਬਹੁਤ ਸੋਹਣੀ ਤਿਆਰ ਕੀਤੀ ਹੈ।
ਕਮਲੀ।
ਲਓ ਜੀ, ਵੇਖੋ ਜੀ, ਲਿਆਓ ਜੀ, ਮੋੜੋ ਜੀ।
ਹੈਗੀਆਂ ਸੀਲ ਠੰਡੀ, ਵਿਖਾ ਦਿਓ।
ਹਾਂ, ਫੇਸ ਕੁਆਲਿਟੀ ਦੀ ਚੈੱਕ ਕਰ ਲਓ।
ਲੈ। ਚੰਗੀ ਤਰ੍ਹਾਂ।
ਆ ਲਓ ਜੀ, ਕਰਿਓ ਚੈੱਕ ਦੋਸਤੋ, ਬਹੁਤ ਸੋਹਣਾ ਅਡਰ ਤਿਆਰ ਕੀਤਾ ਕਰਮਾਂ ਵਾਲੀ ਨੇ। 11 ਕਿਲੋ ਦੇ ਲਾਗੇ ਬੰਨੇ ਦੁੱਧ ਚੋਇਆ ਬਾਈ ਨੇ। ਲਓ ਜੀ, ਵੇਖੋ ਜੀ, ਸੂਆ ਦੂਜਾ ਸੂਈ ਹੈ ਤੇ ਬੱਚਾ ਦੇ ਮਗਰ ਵੱਛਾ, ਜਮਾਂਦਰੂ ਤਿੱਲੜ ਆ। ਜਿਹੜਾ ਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਣ ਹੈ ਉਹਦੇ ਦਿਖਾ ਵੀ ਦੇਣਾ ਤੁਹਾਨੂੰ ਕਿਰਾਂ ਥਣ ਦੀ। ਆ ਲਓ ਜੀ, ਕਰ ਲਓ ਚੈੱਕ।
ਬਾਕੀ ਸੀਲ ਠੰਡੀ ਹੈ।
ਸੀਲ ਸਲੱਗ ਦੋਸਤੋ ਐਨ ਪੂਰੀ ਮਸਤ ਆ, ਵੇਖ ਲਓ। ਲਓ ਜੀ, ਇਹਦੀ ਫੇਸ ਕੁਆਲਿਟੀ ਬਹੁਤ ਸੋਹਣੀ ਦੋਸਤੋ, ਵੇਖੋ, ਕਰੋ ਚੈੱਕ। ਆ ਲਓ ਜੀ। ਹਾਂ।
ਹਾਂ।
ਠੀਕ ਹੈ ਜੀ, ਲਓ ਜੀ, ਕਰ ਲਓ ਚੈੱਕ। ਆ ਲਓ, ਵੇਖੋ ਜੀ, ਧਾਰਾਂ ਧੂਰਾਂ ਐ ਬਹੁਤ ਵਧੀਆ ਜੀ, ਚਾਰੇ ਥਣਾਂ 'ਚ, ਤਿੰਨਾਂ ਥਣਾਂ 'ਚ। ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ।
ਓਕੇ ਜੀ, ਛੱਡ ਦਿਓ ਜੀ। ਲਿਓ ਜੀ, ਆਓ ਜੀ ਬਾਈ ਜੀ ਹੁਣ ਇਹਦੇ ਮੁੱਲ ਵਾਲੇ ਪਾਸੇ।
ਮੁੱਲ ਭਾਜੀ ਭਾਵੇਂ 32 34 ਕਰੀਏ,
ਹਾਂ,
28,000 ਦੀ ਦੇ ਦਾਂਗੇ।
28,000 ਦੀ।
ਹਾਂਜੀ,
ਕਿੰਨਾ ਕੁ ਮਾਨਤਾਨ ਹੋ ਸਕਦਾ?
ਮਾਨ ਤਾਂ ਥੋੜਾ ਬਹੁਤਾ ਹੋਣਾ, ਜ਼ਿਆਦਾ ਨਹੀਂ ਜਾਣਾ।
ਜ਼ਿਆਦਾ ਕਿੰਨਾ, ਜਿੰਨਾ ਕੁ ਹੋ ਸਕਦਾ?
ਹਜ਼ਾਰ ਦਾ ਕਰਦਾ, 27 ਦੀ ਦੇ ਦਾਂਗੇ।
27 ਦੀ।
ਤੁਹਾਨੂੰ ਪਤਾ ਨਹੀਂ ਮਿਲਦੀਆਂ 11-12 ਕਿਲੋ ਦੁੱਧ ਆ ਗਾਂ ਥੱਲੇ।
26,000 ਕਰਦੀ?
ਨਹੀਂ ਨਹੀਂ, ਹਾਂ ਹਾਂ 27।
ਹਾਂ, ਧੱਕਾ ਹੋ ਜਾਂਦਾ। ਠੀਕ ਹੈ ਜੀ, ਲਓ ਜੀ, ਠੀਕ ਹੈ,
ਬਾਕੀ ਕੋਈ ਨਹੀਂ, ਮਾਨ ਤਾਨ ਕਰਾਂਗੇ, ਕੋਈ ਫੋਨ ਲਾਵੇ, ਬਾਕੀ ਜਿੰਨਾ ਹੋ ਸਕਿਆ ਕਰਾਂਗੇ, ਕੋਈ ਗੱਲ ਨਹੀਂ।
ਕਹਾ ਨਾ ਹੋਊਗਾ ਨਾ, ਠੀਕ ਹੈ।
ਹਾਂ ਕਰ ਦਾਂਗੇ।
ਲਓ ਜੀ, ਡਿਮਾਂਡ ਰੱਖੀ ਗਈ ਆ 28,000 ਰੁਪਇਆ ਤੇ 27,000 ਦੇ ਵਿੱਚੋਂ ਬਾਈ ਕਹਿੰਦਾ ਵੀ ਆਇਆ ਗਿਆ ਦਾ ਮਾਨਤਾਨ ਛੋੜ ਛੱਪਾ ਮੌਕੇ ਤੇ ਹੋਊਗਾ। ਗਾਂ ਚੰਗੀ ਹੈ, ਜੇ ਕੋਈ ਵੀਰ ਸੇਵਾ ਕਰ ਲੂਗਾ ਤੇ 13-14 ਕਿਲੋ ਦੁੱਧ ਤੇ ਬੜੇ ਮਜ਼ੇ ਨਾਲ ਚਵਾ ਦੂਗੀ।
ਹਾਂ 2 ਮਹੀਨੇ 2 ਮਹੀਨੇ ਪੈਸੇ ਪੂਰੇ ਕਰ ਦੇਣੇ।
ਬੱਚਾ ਵੀ ਮਗਰਾ ਬੱਚਾ ਜੀ।
ਗਾਂ 15-16 ਕਿਲੋ ਵਾਲੀ ਆ ਗਾਂ, ਥੋੜੀ ਸਾਂਭ ਕਰਨ ਵਾਲੀ ਯਾਰ, ਉਹੋ ਜਿਹੇ ਰੋਲੇ ਘਰੋਂ ਲਈ ਥੋੜੀ ਜਿਹੀ ਵੀ, ਮਤਲਬ ਸੇਵਾ ਘੱਟ ਸੀ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂ
ਲਓ ਜੀ, ਕਰਿਓ ਚੈੱਕ। ਇਹ ਤੋਂ ਹੋ ਗਿਆ ਜੀ ਬਾਈ ਦੇ ਕੋਲ ਮੱਝ। ਹਾਂਜੀ, ਦੱਸੋ ਜੀ ਮੱਝ ਬਾਰੇ।
ਮੱਝ ਜੀ ਇਹ ਕੋਈ 2 ਮਹੀਨੇ ਸੂਈ ਆ, ਬੱਚਾ ਮਰਿਆ ਇਹਦਾ।
ਅੱਛਾ ਜੀ, ਅੱਛਾ, ਬੱਚਾ ਹੈ ਨਹੀਂਗਾ।
ਹਾਂ ਬੱਚਾ ਮਰਿਆ।
ਤੇ ਹੁਣ ਕਿੱਦਾਂ ਮਿਲਦੀ ਪਹਾੜੇ ਦੇ?
ਹੁਣ ਪਹਾੜੇ ਤੇ, ਉੱਥੋਂ ਪਹਾੜੇ ਤੇ ਚੋ ਕੇ ਲਿਆਂਦੀਆਂ ਵਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੱਸਿਓ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਮੱਝ ਨੂੰ?
ਇਹਨੂੰ ਵੀਰ ਜੀ ਡੇਢ ਤੋਂ ਡੇਢ ਮਹੀਨਾ, ਡੇਢ ਤੋਂ 2 ਮਹੀਨੇ ਹੋ ਗਏ ਜਿਹੜੇ ਸਹੀ ਆ।
ਅੱਛਾ ਜੀ, ਤੇ ਦੁੱਧ ਕਿੰਨਾ ਦੇਣ ਡਈ ਹੁਣ
ਹਾਂ ਦੁੱਧ ਦੇ ਉੱਥੋਂ ਮੈਂ 8-9 ਕਿਲੋ ਚੋ ਕੇ ਲਿਆਇਆ ਵਾਂ।
ਜੀ?
ਹੁਣ ਆਪਾਂ 8 ਕਿਲੋ ਕਰਕੇ ਦਈਏ, ਕਿਉਂਕਿ ਕਿਸੇ ਵੇਲੇ ਡੰਗਰ ਆਣ ਕੇ ਘੱਟ ਵੱਧ ਸਕਦਾ।
ਘਟ ਜਾਂਦਾ ਹੈ ਨਾ ਜੀ।
ਹਾਂ
ਤੇ ਅੱਗੇ ਨੂੰ ਕੋਈ ਟੀਕਾ ਟੂਕਾ ਲੱਗਾ?
ਨਹੀਂ ਜੀ, ਸੂਈ 2-1.5 ਮਹੀਨੇ ਦੀ ਆ ਇਹਦੇ।
ਠੀਕ ਹੈ ਜੀ, ਲਿਆਓ ਜੀ ਬਾਹਰ ਕੱਢੋ ਨੂੰ, ਉੱਥੇ ਚੰਗੀ ਤਰ੍ਹਾਂ ਵਿਖਾ ਦੇਣੇ।
ਹਾਂ
ਲਓ ਜੀ, 1.5 ਮਹੀਨਾ ਹੋ ਗਿਆ ਸੂਈ ਨੂੰ ਤੇ 8-9 ਕਿਲੋ ਜਿਹੜਾ ਦੁੱਧ ਹੈ ਨਾ ਬਾਈ ਕਹਿੰਦਾ ਤਿਆਰ ਆ, ਤੇ 8 ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਜਿਹਨੇ ਖਰੀਦਣੀ ਸੌਦਾ ਕਰ ਸਕਦਾ। ਬਾਹਰ ਨਿਕਲਦੀ ਹੈ ਮੱਝ, ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਥਣਾ ਥਣਾ ਦੀ ਕੁਆਲਿਟੀ ਹਰ ਇੱਕ ਚੀਜ਼ ਵੀਡੀਓ 'ਚ ਚੈੱਕ ਕਰ ਲਿਓ।
ਬਾਕੀ ਦੁੱਧ, ਬਾਕੀ ਜੇ ਕੋਈ ਸੇਵਾ ਵਾਲਾ ਲੈ ਜਾਏ ਤੇ ਦੁੱਧ 12 ਕਿਲੋ ਕਰੂਗੀ, ਇਹ ਵੀ ਗੱਲ ਨਾਲ ਜੀ।
ਚਲੋ ਜੀ, ਉਹ ਤੇ ਜੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਚੰਗਾ ਚੱਲੂਗਾ।
ਹਾਂ ਕਿਉਂਕਿ ਮੈਂ ਤਾਜ਼ੀ ਸੂਈ ਆ।
ਲਓ ਜੀ, ਇਹ ਮੇਰੇ ਹਿਸਾਬ ਨਾਲ ਪ੍ਰਗਟ ਅੰਦਰ ਬੱਧੀ ਰਹੀ ਨਾ ਸ਼ੈੱਡ ਦੇ ਵਿੱਚ, ਤਾਂ ਹੀ ਰੰਗ ਥੋੜਾ ਫਿੱਟਦਾ ਹੋਇਆ।
ਹਾਂ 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 ਜੀ, ਅੰਦਰੋਂ ਹੀ ਆਈ ਆ ਕਿ
ਲਓ ਜੀ, ਕਰਿਓ ਚੈੱਕ।
ਗਾਵਾਂ ਵਾਂਗੂ ਚੱਡਾ ਵੇਖੋ ਕਿੱਦਾਂ।
ਹਾਂਜੀ ਹਾਂਜੀ, ਆਹ ਕਰੋ ਚੈੱਕ ਜੀ। ਇਹ ਚੋਈ ਚਵਾਈ ਮੱਝ ਦੀ ਵੀਡੀਓ ਹੈ ਦੋਸਤੋ। ਧਾਰਾਂ ਧੂਰਾਂ ਐ ਬਰਾਬਰ ਆਉਂਦੀਆਂ ਚਾਰੇ ਥਾਂ।
ਬਰਾਬਰ ਬਰਾਬਰ ਜੀ ਬਰਾਬਰ।
ਲਓ ਜੀ, ਕਰ ਲਓ ਚੈੱਕ। ਲਿਆਓ ਜੀ, ਮੋੜੋ ਜੀ।
ਕੋਈ ਮੇਰਾ ਵੀਰ ਇਸੇ ਤਸੱਲੀ ਕਰਕੇ ਖੜੇਗੇ, ਪੈਸੇ ਦੇਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਥਣ ਬਹੁਤ ਕੁਆਲਿਟੀ ਦਾ ਲੱਗਾ। ਲੈ, ਕਰੋ ਜੀ ਚੈੱਕ।
ਹਾਂ
ਆਹ ਲਓ ਵੇਖੋ ਜੀ, ਬਹੁਤ ਵਧੀਆ ਥਣ, ਚਾਰੇ ਥਣ ਨਿਖੜਵੇਂ ਗੈਪ ਚ, ਕੋਈ ਫੋਟ ਸ਼ਾਂਗੀ ਨਾਲ।
ਆ ਜਾ ਇੱਧਰ।
ਧਾਰਾਂ ਧੂਰਾਂ ਐ ਬਰਾਬਰ ਆਉਂਦੀ ਨਾ ਚਾਰੇ ਥਣ।
ਬਰਾਬਰ ਜੀ ਬਰਾਬਰ, ਕੋਈ ਚੋਗੇ ਤਸੱਲੀ ਕਰਕੇ ਖੜੇਗੇ, ਇਹ ਤਸੱਲੀ ਕਰਾ ਕੇ ਦਵਾਂਗੇ ਆਪਣੇ ਘਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਮਿਲਦੀ ਪਹਾੜੇ ਦੇ ਨਾ, ਪਹਾੜੇ ਤੇ ਮਿਲਦੀ ਦੋਸਤੋ।
ਪਹਾੜੇ ਦੇ, ਪਹਾੜੇ ਦੇ
ਪਹਾੜਾ ਪਾਓ ਤੇ ਥਾਪੀ ਮਾਰੋ ਤੇ ਬਹਿ ਜਾਓ ਥੱਲੇ।
ਕਿਤੇ ਜਾ ਕੇ ਡੰਗਰ ਮਾੜਾ ਮੋਟਾ ਕਰ ਵੀ ਸਕਦਾ ਜੇ ਡੰਗ ਇੱਥੇ ਆਪਾਂ, ਕਿਉਂਕਿ ਪਹਾੜੇ ਦੇ ਚੋਗੇ ਲਿਆਏ ਆ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ।
ਠੀਕ ਹੈ ਜੀ। ਆਓ ਜੀ, ਓਪਰੇ ਘਰ ਕਈ ਨਾਲ ਪਸ਼ੂ ਜਾ ਕੇ ਥੋੜਾ ਓਪਰਾ ਕਰ ਲੈਂਦੇ।
ਹਾਂ ਕਿਤੇ ਜਾ ਕੇ ਦਿਹਾੜੀ ਡੰਗਰ ਕਰ ਵੀ ਸਕਦਾ ਵਾ, ਆਪਾਂ ਐਵੇਂ ਕਹੀ ਜਾਈਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਮੁੱਲ ਭਾਜੀ ਇਹਦਾ 62,000,
ਤੇ ਕਿੰਨਾ ਦਾ ਮੁੱਲ ਕਰਨਾ? ਹਾਂਜੀ, ਦੇਣੀ ਕਿੰਨੇ ਦੀ ਹੈ?
ਦੇ ਦਈਏ 60 ਦੀ।
60,000 ਦੀ?
ਹਾਂਜੀ।
ਹੈਗੀ ਕੋਈ ਗੁੰਜਾਇਸ਼ ਥੋੜੀ ਬੜੀ ਹੋਰ?
ਮੱਝ ਵੱਡੀ ਜੇ ਵੇਖੋ।
ਮੱਝ ਤਾਂ ਮੈਂ ਵੇਖ ਲਈ, ਵਿਖਾਤੀ ਆਪਾਂ ਵੀਰਾਂ ਨੂੰ।
ਹਾਂ, ਵੱਡੀ ਮੈਂ ਵਾਂ, ਕੱਦ ਕਾਠ ਵੇਖੋ ਕਿੱਡਾ।
ਹਾਂ, ਕਿੰਨੀ ਕੁ ਗੁੰਜਾਇਸ਼ ਹੈਗੀ? ਕੱਢ ਦੋ ਇੱਕ ਵਾਰੀ।
ਗੁੰਜਾਇਸ਼ ਭਾਜੀ ਕੋਈ ਹਜ਼ਾਰ ਖੰਡ ਦੀ ਹੋਰ ਕਰ ਦਿੰਦੇ ਆ, 59 ਦੇ ਦਿਓ।
62,000, 59,000, 58 ਕਰਦੀ ਪੂਰਾ।
ਹਾਂਜੀ, ਤੁਹਾਡੀ ਮਰਜ਼ੀ ਆ, ਕੋਈ ਨਹੀਂ।
ਚਲੋ ਲਓ ਜੀ, ਡਿਮਾਂਡ ਰੱਖੀ ਗਈ 62,000 ਰੁਪਿਆ, 58,000 ਦੇ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋੜ ਛੱਪਾ ਮੌਕੇ ਤੇ ਹੋਊਗਾ।
ਹਾਂ,
ਦੁੱਧ 8-9 ਕਿਲੋ ਤਿਆਰ ਜੇ ਦੋਸਤੋ, ਸੂਈ ਆ ਤਾਜੀ, 1.5 ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ। ਇਹਦੋਂ ਅੱਗੇ ਬਾਈ ਜਿਹੜੀ ਤੋਕੜ ਗੱਬਣ ਮੱਝ ਤੁਸੀਂ ਦੱਸ ਦਿਓ।
ਤੋਕੜ ਗੱਬਣ ਭਾਜੀ ਇਹ 1.5 ਮਹੀਨੇ ਦੀ, 1.75 ਮਹੀਨੇ ਦੀ ਗੱਭਣ ਆ।
ਅੱਛਾ, ਕਨਫਰਮ ਅਜੇ ਨਹੀਂ ਹੋਈ ਨਾ?
ਹਾਂ, ਤੇ ਚੈੱਕ ਨਹੀਂ ਕਰਾਈ ਉਹਨਾਂ ਨੇ, ਚੈੱਕ ਬਣੀ ਆ ਤੇ ਉਹਨਾਂ ਨੇ ਕਿਹਾ ਵੀ ਆਪਣੀ ਜਗ੍ਹਾ ਚੈੱਕ ਕਰਾ ਲਈ, ਤੇ ਟਾਈਮ ਥੋੜਾ ਜਿਹਾ ਘੱਟ ਆ, ਮੈਂ ਤਾਂ ਨਹੀਂ ਕਰਾਈ।
ਅੱਛਾ ਜੀ,
ਵੀ ਚੱਲ 2 ਕੁ ਮਹੀਨਿਆਂ ਦੀ ਹੋਵੇ ਤੇ ਫੇਰ ਤੇ ਚੈੱਕ, ਦੋ ਢਾਈਆਂ ਦੀ ਹੋਵੇ ਫੇਰ ਤੇ ਕਰਾਈਏ।
ਤੇ ਹੁਣ ਦੁੱਧ ਕਿੰਨਾ ਦਿੰਦੀ ਹੈ?
ਹੁਣ ਦੁੱਧ ਦੇ ਥੱਲੇ ਜਿਹੜਾ ਇਸ ਟਾਈਮ ਤੇ 6 ਕਿਲੋ।
6 ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਹੈ?
ਦੂਜਾ ਸੂਆ ਝੋਟੀ ਆ, ਦੋਵੇਂ ਟਾਈਮ ਮਿਲਦੀ ਆ ਕਿ ਝੋਟੀ।
ਹਾਂਜੀ ਠੀਕ ਹੈ, ਲਿਆਓ ਜੀ ਬਾਹਰ ਕੱਢ ਲਓ ਇਹਨੂੰ, ਕਿਰਾਂ ਤੋਰ ਕੇ ਦਿਖਾ ਦੀ ਨਾਲੇ। ਨਾ ਲਓ ਜੀ, ਦੂਜਾ ਸੂਆ ਦੋਸਤੋ, 1.5 ਕੁ 1.75 ਮਹੀਨੇ ਦਾ ਟਾਈਮ ਹੋ ਗਿਆ ਇਹਨੂੰ, ਮਤਲਬ ਟੀਕਾ ਲੱਗੇ ਨੂੰ, ਤੇ ਅਜੇ ਚੈੱਕ ਨਹੀਂ ਹੋਈ ਕਿਉਂਕਿ ਕਨਫਰਮ ਕੋਈ ਨਹੀਂ ਜੀ। ਲਓ ਜੀ, ਕਰਿਓ ਚੈੱਕ। ਦੂਜਾ ਸੂਆ ਝੋਟੀ ਸੂਈ ਆ, ਤੀਜੇ ਹਫ਼ਤੇ ਗੱਭਣੇ ਜੀ ਪੂਰੇ?
ਹਾਂਜੀ, ਨਹੀਂ ਦੂਜੇ ਹੱਥ ਤੇ।
ਅੱਛਾ, ਦੂਜੇ ਹਫ਼ਤੇ ਗੱਭਣੇ ਹੈ ਨਾ, ਪਹਿਲਾ ਸੂਆ ਸੂਈ ਹੈ।
ਹਾਂ, ਪਹਿਲਾ ਸੂਈ।
ਲਓ ਜੀ, ਕਰ ਲਓ ਚੈੱਕ ਪਿੱਠ ਪੁੜੇ ਦੀ ਚੜਾਈ ਦੀ।
ਛਿੱਗੀ ਛਿੱਗੀ ਜੇ ਹਲੇ।
ਅੱਛਾ, 6 ਦੰਦ ਹੈ ਮੂੰਹ।
ਹਾਂ, 6 ਦੰਦ।
ਲਓ ਜੀ, ਮੂੰਹ ਦੋਸਤੋ 6 ਦੰਦ ਆ। ਲਓ ਜੀ, ਵੇਖੋ ਜੀ, ਲਿਆਓ ਜੀ, ਮੋੜੋ ਜੀ।
ਬਾਕੀ ਮਿੱਠੀ ਉਹੋ ਜੀ ਨਹੀਂ।
ਆ ਲਓ ਜੀ, ਵੇਖਿਓ।
ਆ ਲਓ, ਇਹ ਥੋੜਾ ਵੀ ਕੋਈ ਉਹੋ ਜੀ ਆ।
ਲਓ ਜੀ, ਗਾਵਾਂ ਵਰਗੀ ਸੀਲ ਸਲੱਗ ਪੂਰੀ, ਵੇਖੋ ਜੀ। ਠੀਕ ਹੈ ਜੀ, ਠੀਕ ਹੈ ਬਾਈ ਜੀ। ਲੈ ਜੀ, ਸੂਆ ਪਹਿਲਾ, 6 ਦੰਦ, ਦੂਜੇ ਸੂਏ ਤੇ ਦੋਸਤੋ ਗੱਭਣਿਆ ਗਾਂ।
ਹਾਂਜੀ, ਇੱਥੇ ਹੀ ਆ, ਕੀ ਕਰਦੀ।
ਲਓ ਜੀ, ਵੇਖੋ ਜੀ, 6 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਮੌਕੇ ਦਾ, ਦੋਵੇਂ ਟਾਈਮ ਮਿਲਦੀ ਪਹਾੜੇ ਤੇ। ਕਰਿਓ ਚੈੱਕ। ਹਾਂਜੀ ਬਾਈ ਜੀ, ਦੱਸੋ ਇਹਦਾ ਮੁੱਲ ਫਿਰ।
ਮੁੱਲ ਭਾਜੀ ਇਹਦਾ ਵੀ ਕਰਦੇ ਆ 60,000,
ਜੀ।
ਇਹ ਵੀ 2 ਘੱਟ 60 ਦੀ ਦੇ ਦਾਂਗੇ।
58,000 ਦੀ।
ਹਾਂਜੀ,
ਇਹ ਚੋਂ ਕੋਈ ਮਾਨਤਾਨ ਥੋੜਾ ਜਿਹਾ ਕਰ ਦਈਏ ਹੋਰ।
57 ਦੀ ਦੇ ਦਾਂਗੇ।
57 ਦੀ?
ਹਾਂਜੀ, ਬਾਕੀ
55 ਦੀ ਨਹੀਂ ਹੁੰਦੀ ਪੂਰੇ ਦੀ?
55 ਦੀ ਨਾ ਕਰੀਏ, ਚੱਲ ਕੋਈ ਨਹੀਂ ਦੇ ਦਾਂਗੇ, ਕੋਈ ਨਹੀਂ ਦੇ ਦਾਂਗੇ ਯਾਰ, ਹੁਣ ਤੇਰਾ ਕਹਿਣਾ ਨਹੀਂ ਮੋੜਨਾ।
ਹੋ ਜੂ 55 ਦੀ? ਕਰ ਦਈਏ ਜੱਸ? ਠੀਕ ਹੈ ਜੀ,
ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੋੜਦੇ ਨਹੀਂ, ਬਾਕੀ ਕੋਈ ਇੱਥੇ ਤਸੱਲੀ ਕਰਕੇ ਖੜੇ, ਆਪਣੇ ਘਰ ਦੀ ਇੱਥੇ ਗਰੰਟੀ ਆ, ਬਾਹਰ ਦੀ ਕੋਈ ਗਰੰਟੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਹਾਂ, ਇੱਥੇ ਚੋਗੇ ਤਸੱਲੀ ਕਰਕੇ ਤੇ ਆਪਣੀਆਂ ਲਲਕਾਰ ਕੇ ਚਵਾ ਕੇ ਦਵਾਂਗੇ, ਤਸੱਲੀ ਕਰਾ ਕੇ ਦਵਾਂਗੇ।
ਠੀਕ ਹੈ ਜੀ। ਮਤਲਬ ਗੱਭਣ ਹੋਈ ਨੂੰ 1.5 ਤੋਂ 2 ਮਹੀਨੇ ਦਾ, 1.75 ਮਹੀਨੇ ਦਾ ਟਾਈਮ ਹੈ, ਕਨਫਰਮ ਕੋਈ ਨਹੀਂ ਆਪਣੇ ਵੱਲੋਂ, ਹੈ ਨਾ ਜੀ?
ਹਾਂ ਹਾਂ, ਹਲੇ ਕਨਫਰਮ ਨਹੀਂ ਆ, ਜੇ ਗੱਭਣ ਹੋਵੇ ਫੇਰ ਤੇ ਆਪਾਂ ਮੁੱਲ ਗੱਭਣ ਵਾਲਾ ਕਰਨਾ ਹੈ।
ਹਾਂ ਠੀਕ ਹੈ ਜੀ, ਹਾਂ
ਹਲੇ ਇਹ ਆ ਵੀ ਗੱਭਣ ਜ਼ਰੂਰ ਆ, ਗਾੜੀ ਅਗਲੇ ਦੀ ਹੁਣ ਜਾ ਕੇ ਚੈੱਕ ਕਰਾ ਲਏ, ਉਹਦੀ ਮਰਜ਼ੀ ਆ, ਨਿਕਲੇ ਨਾ ਨਿਕਲੇ, ਆਪਾਂ ਦੁੱਧ ਦਾ ਮੁੱਲ ਲੈਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਜੀ, ਡਿਮਾਂਡ ਰੱਖੀ ਗਈ ਹੈ ਜੀ 58,000 ਰੁਪਇਆ, 55 ਚ ਤੁਹਾਡਾ ਆਇਆ ਜਾਂਦਾ ਮਾਨਤਾਨ ਹੋਊਗਾ। ਤਿੰਨ ਨਗ ਦਿਖਾਤੇ ਆ, ਸੂਏ ਸੋਏ ਨਾਗ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਫਰਜ਼ ਹੈ, ਜ਼ਰੂਰ ਕਰਿਆ ਕਰੋ। ਬਾਈ ਦਾ ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਗਟ ਸਿੰਘ, ਫੋਨ ਨੰਬਰ ਕਿੰਨਾ ਫੇਰ ਬੋਲ ਦਿਓ ਜੀ।
8728073597।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।